ਅੱਜ ਤਿੰਨ ਜੂਨ ਹੈ ਤੇ ਤਿੰਨ ਜੂਨ ਨੂੰ ਵਰਲਡ ਬਾਈਸਾਈਕਲ ਡੇ ਵੀ ਹੁੰਦਾ ਹੈ।
ਮੈਨੂੰ ਲੱਗਦਾ ਕਿ ਇਹ ਸਰੀਰਕ ਜਿਹੜਾ ਸੰਤੁਲਨ ਬਣਾਉਣ ਦੇ ਨਾਲ ਨਾਲ ਦਿਮਾਗੀ ਸੰਤੁਲਨ ਬਣਾਉਣ ਵਾਸਤੇ ਸਾਈਕਲ ਇੱਕ ਬਹੁਤ ਵਧੀਆ ਜਿਹੜੀ ਐਕਸਰਸਾਈਜ਼। ਮੈਨੂੰ ਸਾਈਕਲਿੰਗ ਜਿਹੜੀ ਹੈ ਉਹ ਇੱਕ ਕੰਪਲੀਟ ਐਕਸਰਸਾਈਜ਼ ਲੱਗਦੀ ਹੈ ਕਿ ਉਹਦੇ ਵਿੱਚ ਤੁਹਾਡੇ ਸਿਰ ਤੋਂ ਲੈ ਕੇ ਪੈਰ ਤੱਕ ਹਰ ਬਾਡੀ ਪਾਰਟ ਤੇ ਤੁਹਾਡੀ ਜਿਹੜੀ ਹੈ ਦਿਮਾਗੀ ਜਿਹੜਾ ਤਵੱਜੋ, ਮੈਂਟਲੀ ਜਿਹੜਾ ਤੁਹਾਡਾ ਜ਼ੋਰ ਆ, ਉਹ ਲੱਗਦਾ ਆ।
ਜਿਹੜੇ ਹਲੇ ਸਾਈਕਲ ਨਹੀਂ ਚਲਾਉਂਦੇ, ਅਗਰ ਉਹ ਚਲਾਉਣਾ ਸ਼ੁਰੂ ਕਰਨ ਤਾਂ ਤੁਹਾਡੇ ਹਿਸਾਬ ਨਾਲ ਕੀ ਚੇਂਜਸ ਉਹਨਾਂ ਨੂੰ ਆਪਣੇ ਆਪ 'ਚ ਦੇਖਣ ਨੂੰ ਮਿਲਣਗੇ? ਬਾਈਕਰਸ ਦਾ ਹੁੰਦਾ ਹੈ ਕਿ ਅਸੀਂ ਬਾਈਕ ਤੇ ਕਸ਼ਮੀਰ ਤੋਂ ਕੰਨਿਆ ਕੁਮਾਰੀ ਜਾਣਾ, ਇੱਧਰੋਂ ਦੀ ਉੱਧਰ ਜਾਣਾ। ਸਾਈਕਲ ਨੂੰ ਲੈ ਕੇ ਵੀ ਤੁਸੀਂ ਕੁਝ ਸੋਚਦੇ ਹੋ? ਚਲਾ ਤਾਂ ਡੇਲੀ ਰਹੇ ਹੋ।
ਸ਼ਹੀਦ ਆਜ਼ਮ ਭਗਤ ਸਿੰਘ ਦੀ ਜਿਹੜੀ ਜਿਹੜੀ ਉਹਨਾਂ ਦਾ ਨੇਟਿਵ ਵਿਲੇਜ ਆ, ਜਿਹੜਾ ਉਹਨਾਂ ਜੱਦੀ ਪਿੰਡ ਆ ਬੰਗੇ ਲਾਗੇ ਜਿਹੜਾ ਖਟਕੜ ਕਲਾਂ, ਆਪਣੇ ਖਟਕੜ ਕਲਾਂ ਤੋਂ ਲੈ ਕੇ ਉਹਨਾਂ ਦੀ ਸਮਾਧ ਜਿਹੜੀ ਆ ਹੁਸੈਨੀ ਵਾਲਾ ਤੱਕ, ਉੱਥੇ ਤੱਕ ਸਾਈਕਲਿੰਗ ਕਰਾਂ।
ਖਟਖਟ ਕਲਾਂ।
ਮੇਰਾ ਸਭ ਤੋਂ ਪਹਿਲਾ ਪਲਾਨ ਤਾਂ ਇਹੀ ਆ।
ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjabi Bulletin. ਅੱਜ ਤਿੰਨ ਜੂਨ ਹੈ ਤੇ ਤਿੰਨ ਜੂਨ ਨੂੰ ਵਰਲਡ ਬਾਈਸਾਈਕਲ ਡੇ ਵੀ ਹੁੰਦਾ ਹੈ। ਇਸ ਮੌਕੇ ਖਾਸ ਗੱਲਬਾਤ ਲਈ ਸਾਡੇ ਨਾਲ ਡਿਪਟੀ ਡਾਇਰੈਕਟਰ Manvinder Singh ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਆਖਿਰ ਕੀ ਕੁਝ ਖਾਸ ਹੁੰਦਾ ਹੈ। ਸਰ, ਸਭ ਤੋਂ ਪਹਿਲਾਂ ਤਾਂ ਅਸੀਂ ਪੂਰੇ ਸਾਲ ਰੀਲਾਂ ਰਾਹੀਂ, ਹੋਰ ਫੋਟੋਆਂ ਰਾਹੀਂ, ਡਿਜੀਟਲ ਮੀਡੀਆ ਰਾਹੀਂ ਦੇਖਦੇ ਹਾਂ ਕਿ ਤੁਸੀਂ ਪੂਰਾ ਸਾਲ ਹੀ ਸਾਈਕਲ ਚਲਾਉਂਦੇ ਹੋ। ਪਿਛਲੇ ਸਾਲ ਵੀ ਆਪਾਂ ਇੱਕ ਗੱਲਬਾਤ ਕੀਤੀ ਸੀ ਤੇ ਹੁਣ ਇੱਕ ਕਰ ਰਹੇ ਹਾਂ, ਤੇ ਇਸ ਪੂਰੇ ਸਾਲ 'ਚ ਤੁਸੀਂ ਕਿੰਨਾ ਸਾਈਕਲ ਚਲਾ ਲਿਆ?
ਬਹੁਤ ਬਹੁਤ ਧੰਨਵਾਦ ਇਮਰਾਨ ਜੀ। ਪਹਿਲਾਂ ਤਾਂ ਆਪਣੇ ਪਲੇਟਫਾਰਮ ਦੇ ਰਾਹੀਂ ਜਿਹੜਾ ਸਾਈਕਲਿੰਗ ਕਰਨ ਦਾ ਸੁਨੇਹਾ ਤੁਸੀਂ ਹਰ ਸਾਲ ਆਲਮੀ ਪੱਧਰ ਤੇ ਤੁਸੀਂ ਜਿਹੜਾ ਆ ਲੋਕਾਂ ਨੂੰ ਦੱਸਦੇ ਹੋ। ਔਨ ਐਨ ਐਵਰੇਜ ਮੈਂ ਆਪਾਂ ਪਹਿਲਾਂ ਵੀ ਕਈ ਵਾਰ ਜ਼ਿਕਰ ਕੀਤਾ ਕਿ ਮੈਂ ਅੰਦਾਜ਼ਤਨ ਪੱਚੀ ਤੀਹ ਕਿਲੋਮੀਟਰ ਰੋਜ਼ ਡੇਲੀ ਸਾਈਕਲ ਚਲਾਉਣਾ, ਤੋ ਉਸੇ ਹਿਸਾਬ ਨਾਲ ਹੁਣ ਜਿੰਨਾ ਕੁ ਕੈਲਕੂਲੇਟ ਹੁੰਦਾ ਆ ਉਨਾ ਸਾਈਕਲ ਜਿਹੜਾ ਆ, ਜੇ ਕਿਤੇ ਬਹੁਤ ਕੋਈ ਜ਼ਿਆਦਾ ਰੁਝੇਵਾਂ ਨਾ ਹੋਵੇ ਤਾਂ ਅਮੂਮਨ ਸਾਰੇ ਸਾਲ ਉਹ ਸਾਈਕਲ ਚੱਲਿਆ ਹੀ।
ਤੇ ਇਹ ਪੱਚੀ ਤੋਂ ਤੀਹ ਕਿਲੋਮੀਟਰ ਲਈ ਕਿੰਨਾ ਸਮਾਂ ਲੱਗ ਜਾਂਦਾ ਹੈ ਡੇਲੀ?
ਇਹ ਇਮਰਾਨ ਜੀ ਕੋਈ ਕਰੀਬ ਡੇਢ ਪੌਣੇ ਦੋ ਘੰਟੇ ਲੱਗ ਜਾਂਦੇ ਜੀ ਤੀਹ ਕਿਲੋਮੀਟਰ ਜੇ ਸਾਈਕਲ ਚਲਾਈਏ ਤਾਂ ਉਹਦੇ ਉਸ ਦੌਰਾਨ ਡੇਢ ਪੌਣੇ ਦੋ ਘੰਟਿਆਂ ਦੇ ਵਿੱਚ ਤੀਹ ਬੱਤੀ ਕਿਲੋਮੀਟਰ ਵਧੀਆ ਸਾਈਕਲ ਚੱਲ ਜਾਂਦਾ ਜੀ ਆਰਾਮ ਨਾਲ।
ਮਤਲਬ ਕਿ ਤੁਹਾਡਾ ਪੂਰਾ ਵਰਕਆਊਟ ਜਿਹੜਾ ਉਹ ਸਾਈਕਲਿੰਗ ਤੇ ਹੀ ਲਾਤਾ ਤੁਸੀਂ?
ਹਾਂ, ਮੈਨੂੰ ਮੈਂ ਇਮਰਾਨ ਜੀ ਅਕਸਰ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਇਹ ਮੈਨੂੰ ਸਾਈਕਲਿੰਗ ਜਿਹੜੀ ਹੈ ਉਹ ਇੱਕ ਕੰਪਲੀਟ ਐਕਸਰਸਾਈਜ਼ ਲੱਗਦੀ ਹੈ ਕਿ ਉਹਦੇ ਵਿੱਚ ਤੁਹਾਡੇ ਸਿਰ ਤੋਂ ਲੈ ਕੇ ਪੈਰ ਤੱਕ ਹਰ ਬਾਡੀ ਪਾਰਟ ਤੇ ਤੁਹਾਡੀ ਜਿਹੜੀ ਹੈ ਦਿਮਾਗੀ ਜਿਹੜਾ ਤਵੱਜੋ, ਮੈਂਟਲੀ ਜਿਹੜਾ ਤੁਹਾਡਾ ਜ਼ੋਰ ਆ, ਉਹ ਲੱਗਦਾ ਆ। ਉਹਦੇ ਕਰਕੇ ਮੈਨੂੰ ਲੱਗਦਾ ਕਿ ਇਹ ਇੱਕ ਕੰਪਲੀਟ ਐਕਸਰਸਾਈਜ਼ ਆ। ਇਸ ਤੋਂ ਬਾਅਦ ਮੈਨੂੰ ਇਹ ਵੀ ਮਹਿਸੂਸ ਹੁੰਦਾ ਕਿ ਇਸ ਤੋਂ ਬਾਅਦ ਕੋਈ ਹੋਰ ਐਕਸਰਸਾਈਜ਼ ਕਰਨ ਦੀ ਲੋੜ ਰਹਿ ਨਹੀਂ ਜਾਂਦੀ।
ਬਿਲਕੁਲ, ਪਿਛਲੇ ਇੱਕ ਸਾਲ ਦੀ ਜੇ ਆਪਾਂ ਗੱਲ ਕਰੀਏ, ਹਾਲਾਂਕਿ ਵਰਲਡ ਬਾਈਸਾਈਕਲ ਡੇ ਜਿਹੜਾ ਹੈ ਉਹ ਦੋ ਹਜ਼ਾਰ ਅਠਾਰਾਂ ਚ ਅਨਾਉਂਸ ਹੋਇਆ, ਪਰ ਕਰੋਨਾ ਤੋਂ ਬਾਅਦ ਤਾਂ ਬਹੁਤ ਜ਼ਿਆਦਾ ਲੋਕਾਂ ਨੂੰ ਪਤਾ ਲੱਗ ਗਿਆ, ਅਵੇਅਰਨੈਸ ਹੋ ਗਈ।
ਜੀ
ਹਾਲਾਂਕਿ ਇੰਡੀਆ ਤਾਂ ਸਾਈਕਲ ਚਲਾਉਂਦਾ ਹੀ ਰਿਹਾ, ਅੱਜ ਵੀ ਚਲਾਉਂਦਾ ਹੈ। ਪਿਛਲੇ ਇੱਕ ਸਾਲ 'ਚ ਕੀ ਚੇਂਜਸ ਤੁਹਾਨੂੰ ਲੱਗਦੇ ਹੈ ਕਿ ਲੋਕਾਂ ਦੇ ਰੁਝਾਨ 'ਚ ਆਇਆ ਜਾਂ ਕਰੋਨਾ ਤੋਂ ਬਾਅਦ ਘਟਣਾ ਸ਼ੁਰੂ ਹੋ ਗਿਆ?
ਇਮਰਾਨ ਜੀ, ਜਦੋਂ ਕਰੋਨਾ ਆਇਆ ਤਾਂ ਲੋਕਡਾਊਨ ਇੱਕ ਬੜਾ ਅਨਫੋਰਚੂਨੇਟ ਪਾਰਟ ਸੀਗਾ, ਲੋਕਾਂ ਦੀ ਜਾਨ ਬਚਾਉਣ ਵਾਸਤੇ ਜਿਹੜਾ ਆ ਉਹ ਲਾਣਾ ਪਿਆ। ਉਹਦੇ ਕਰਕੇ ਲੋਕ ਆਪਣੇ ਘਰਾਂ ਦੇ ਵਿੱਚ ਕੈਦ ਹੋ ਗਏ। ਉਹਨਾਂ ਨੂੰ ਕਾਫੀ ਹੱਦ ਤੱਕ ਜਿਹੜੀ ਆ ਉਹ ਜਿਹਨੂੰ ਆਪਾਂ ਫਰੀਡਮ ਕਹਿੰਦੇ ਆ, ਉਹ ਉਹਦਾ ਪਤਾ ਲੱਗਾ।
ਹੂੰ
ਫਿਰ ਹਰ ਬੰਦਾ ਅੱਜ ਦੀ ਡੇਟ ਦੇ ਵਿੱਚ ਆਪਣੇ ਆਪ ਨੂੰ ਫਿਟ ਰੱਖਣ ਦੇ ਲਈ ਕੁਛ ਨਾ ਕੁਛ ਕਰਦਾ ਹੈ। ਉਹ ਭਾਵੇਂ ਉਹ ਜਿਮ ਜਾਂਦਾ ਹੈ, ਭਾਵੇਂ ਉਹ ਯੋਗਾ ਕਰਦਾ ਹੈ, ਭਾਵੇਂ ਉਹ ਕੁਛ ਵੀ ਕਰਦਾ। ਤਾਂ ਇੱਕਦਮ ਜਦੋਂ ਲੋਕਡਾਊਨ ਹੌਲੀ ਹੌਲੀ ਖੁੱਲਦਾ ਪਿਆ ਸੀਗਾ ਤਾਂ ਮੈਂ ਉਦੋਂ ਆਪ ਅੱਖੀਂ ਦੇਖਿਆ ਕਿ ਕਿਉਂਕਿ ਉਹ ਲੋਕਡਾਊਨ ਖੁੱਲਿਆ ਤੇ ਲੋਕਾਂ ਦੇ ਕੋਲ ਉਦੋਂ ਜਿਮ ਵਗੈਰਾ ਜਾਂ ਸਵਿਮਿੰਗ ਪੂਲ ਵਗੈਰਾ ਬੰਦ ਸਨ, ਤਾਂ ਉਹਨਾਂ ਨੇ ਸਾਈਕਲਿੰਗ ਨੂੰ ਇੱਕ ਵਧੀਆ ਵਰਕਆਊਟ ਦੇ ਤੌਰ ਤੇ ਦੇਖਿਆ ਐਂਡ ਉਹਨਾਂ ਦਿਨਾਂ ਦੇ ਵਿੱਚ ਸਾਈਕਲਿੰਗ ਦੀ ਬਹੁਤ ਜ਼ਿਆਦਾ ਸੇਲ ਵੀ ਹੋਈ। ਉਹਦਾ ਇੰਪੈਕਟ ਇਹ ਪਿਆ ਕਿ ਲੋਕਾਂ ਲੋਕ ਆਪਣੀ ਸਿਹਤ ਪ੍ਰਤੀ ਹੋਰ ਜਿਹੜੇ ਆ ਜਾਗਰੂਕ ਹੋ ਗਏ। ਐਂਡ ਮੈਂ ਹੁਣ ਵੀ ਦੇਖਦਾ, ਜਦੋਂ ਆਪਾਂ ਸਵੇਰੇ, ਤੁਸੀਂ ਵੀ ਦੇਖਿਆ ਹੁਣ, ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਉਹ ਸਾਈਕਲ ਤੇ ਆਉਂਦੇ ਨੇ, ਉਹ ਆਪਣੇ ਆਪ ਨੂੰ ਫਿਟ ਰੱਖਦੇ ਨੇ। ਐਂਡ ਉਹਦੇ ਨਾਲ ਦੇ ਨਾਲ ਕਿਉਂਕਿ ਉਹ ਗਰੁੱਪਸ ਦੇ ਵਿੱਚ ਆਉਂਦੇ ਨੇ, ਹੋਰ ਹਾਸਾ ਖੇਡਾ ਕਰਦੇ ਨੇ, ਉਹਦੇ ਨਾਲ ਜਿਹੜਾ ਆ ਉਹਨਾਂ ਦਾ ਦਿਨ ਦੀ ਇੱਕ ਪਰਫੈਕਟ ਸਟਾਰਟ ਹੋ ਜਾਂਦੀ ਹੈ ਮੈਨੂੰ ਲੱਗਦਾ।
ਹੂੰ ਜਿਹਨੇ ਜਿਹੜੇ ਹਲੇ ਸਾਈਕਲ ਨਹੀਂ ਚਲਾਉਂਦੇ, ਅਗਰ ਉਹ ਚਲਾਉਣਾ ਸ਼ੁਰੂ ਕਰਨ ਤਾਂ ਤੁਹਾਡੇ ਹਿਸਾਬ ਨਾਲ ਕੀ ਚੇਂਜਸ ਉਹਨਾਂ ਨੂੰ ਆਪਣੇ ਆਪ 'ਚ ਦੇਖਣ ਨੂੰ ਮਿਲਣਗੇ, ਜਿਹੜੇ ਕਿ ਤੁਹਾਨੂੰ ਲੱਗਦਾ ਹੈ ਕਿ ਲਗਾਤਾਰ ਚਲਾ ਕੇ?
ਮੈਨੂੰ ਲੱਗਦਾ ਕਿ ਇਹ ਸਰੀਰਕ ਜਿਹੜਾ ਸੰਤੁਲਨ ਬਣਾਉਣ ਦੇ ਨਾਲ ਨਾਲ ਦਿਮਾਗੀ ਸੰਤੁਲਨ ਬਣਾਉਣ ਵਾਸਤੇ ਸਾਈਕਲ ਇੱਕ ਬਹੁਤ ਵਧੀਆ ਜਿਹੜੀ ਐਕਸਰਸਾਈਜ਼ ਹੈ, ਕਿਉਂਕਿ ਆਪਾਂ ਜਦੋਂ ਪੈਡਲਿੰਗ ਕਰਦੇ ਹਾਂ, ਦੋ ਟਾਇਰਾਂ ਤੇ ਸਾਈਕਲ ਚਲਾਉਂਦੇ ਹਾਂ, ਤੇ ਆਪਾਂ ਨੂੰ ਇੱਕ ਬੈਲੈਂਸ ਬਣਾਉਣਾ ਆ ਜਾਂਦਾ ਆ। ਉਹ ਬੈਲੈਂਸ ਜਿਹੜਾ ਆ ਅਗਾਂਹ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਇੱਕ ਵਧੀਆ ਰੋਲ ਅਦਾ ਕਰਦਾ, ਤੁਹਾਨੂੰ ਪ੍ਰੋਫੈਸ਼ਨਲੀ ਬੈਲੈਂਸ ਬਣਾਉਣ ਦੇ ਵਿੱਚ, ਤੁਹਾਨੂੰ ਰਿਸ਼ਤਿਆਂ ਦੇ ਵਿੱਚ ਬੈਲੈਂਸ ਬਣਾਉਣ ਦੇ ਵਿੱਚ, ਤੁਹਾਨੂੰ ਸਮਾਜ ਦੇ ਵਿੱਚ ਬੈਲੈਂਸ ਬਣਾਉਣ ਦੇ ਵਿੱਚ। ਉਹ ਇਸ ਕਰਕੇ ਇੱਕ ਸਾਈਕਲਿੰਗ ਮੇਅਰ ਜਿਹੜਾ ਆ ਉਹ ਇੱਕ ਸਪੋਰਟਿੰਗ ਐਕਟੀਵਿਟੀ ਨਹੀਂ ਆ, ਉਹ ਰਾਦਰ ਇੱਕ ਲਾਰਜਰ ਪਰਸਪੈਕਟਿਵ ਦੇ ਵਿੱਚ ਦੇਖਿਆ ਜਾਵੇ ਤਾਂ ਉਹ ਇੱਕ ਬਹੁਤ ਵੱਡਾ ਬੈਲੈਂਸਿੰਗ ਐਕਟ ਹੈਗਾ ਜਿਹੜਾ। ਇਸੇ ਕਰਕੇ ਮੈਨੂੰ ਲੱਗਦਾ ਕਿ ਮੈਂ ਹਮੇਸ਼ਾ ਅਕਸਰ ਕਹਿੰਦਾ ਹੁੰਦਾ ਕਿ ਜਿਹੜਾ ਪਹਿਲਾ ਖਿਡੌਣਾ ਕੋਈ ਵੀ ਮਾਤਾ ਪਿਤਾ ਆਪਣੇ ਬੱਚੇ ਨੂੰ ਲੈ ਕੇ ਦਿੰਦਾ, ਉਹ ਸਾਈਕਲ ਲੈ ਕੇ ਦਿੰਦਾ। ਉਹਦੇ ਦੋ ਕਾਰਨ ਮੈਂ ਸਮਝਦਾ। ਇੱਕ ਤਾਂ ਹਰ ਮਾਂ ਪਿਓ ਇਹ ਚਾਹੁੰਦਾ ਕਿ ਉਹਨਾਂ ਦਾ ਬੱਚਾ ਨਰੋਆ ਹੋਵੇ, ਸਿਹਤ ਸਿਹਤ ਪੱਖੋਂ ਉਹਨਾਂ ਨੂੰ ਪਤਾ ਕਿ ਜਦੋਂ ਬੱਚਾ ਸਾਈਕਲ ਸਾਈਕਲ ਚਲਾ ਰਿਹਾ ਜਾਂ ਪੈਡਲਿੰਗ ਕਰ ਰਿਹਾ, ਉਹਦੀ ਸਿਹਤ ਬਹੁਤ ਅੱਛੀ ਬਣੇਗੀ। ਉਹਦੇ ਨਾਲ ਦੇ ਨਾਲ ਇੱਕ ਕਿਤੇ ਨਾ ਕਿਤੇ ਦਿਮਾਗ ਦੇ ਵਿੱਚ ਇਹ ਵੀ ਹੁੰਦਾ ਕਿ ਇਹਨੂੰ ਜ਼ਿੰਦਗੀ ਨੂੰ ਆਪ ਨੂੰ ਬੈਲੈਂਸ ਕਰਨਾ ਆ ਜਾਵੇ, ਤੇ ਉਸ ਬੈਲੈਂਸਿੰਗ ਫੈਕਟ ਦੇ ਵਿੱਚ ਮੈਨੂੰ ਲੱਗਦਾ ਸਾਈਕਲ ਬਹੁਤ ਵੱਡਾ ਰੋਲ ਅਦਾ ਕਰਦਾ।
ਹੂੰ ਬਿਲਕੁਲ। ਹੁਣ ਸਾਈਕਲਿੰਗ ਨੂੰ ਲੈ ਕੇ ਤੁਹਾਡੇ ਕੁਝ ਸੁਪਨੇ ਵੀ ਹੈਗੇ? ਤੁਸੀਂ ਜਿੱਦਾਂ ਬਾਈਕਰਸ ਦਾ ਹੁੰਦਾ ਹੈ ਕਿ ਅਸੀਂ ਬਾਈਕ ਤੇ ਕਸ਼ਮੀਰ ਤੋਂ ਕੰਨਿਆ ਕੁਮਾਰੀ ਜਾਣਾ, ਇਧਰੋਂ ਦੀ ਉਧਰ ਜਾਣਾ, ਸਾਈਕਲ ਨੂੰ ਲੈ ਕੇ ਵੀ ਤੁਸੀਂ ਕੁਝ ਸੋਚਦੇ ਹੋ? ਚਲਾ ਤਾਂ ਡੇਲੀ ਰਹੇ ਹੋ।
ਇਮਰਾਨ ਜੀ, ਬਹੁਤ ਜਿਹੜਾ ਆ ਮੈਨੂੰ ਸਾਈਕਲਿੰਗ ਦਾ, ਮੈਂ ਇਹ ਨਹੀਂ ਕਹਿੰਦਾ ਕਿ I was a born cyclist ਜਾਂ ਮੈਨੂੰ ਬਹੁਤ ਜ਼ਿਆਦਾ ਸ਼ੁਰੂ ਤੋਂ ਇਹਦਾ ਸ਼ੌਂਕ ਰਿਹਾ, ਪਰ ਹਾਂ ਪਿਛਲੇ ਲਾਸਟ ਦਸ ਕੁ ਸਾਲਾਂ ਤੋਂ ਮੈਨੂੰ ਇਹਦਾ ਕਾਫੀ ਜ਼ਿਆਦਾ ਕਰੇਜ਼ ਹੈ। ਮੈਂ ਦੇਖਦਾ ਹਾਂ ਕਿ ਲੋਕ ਜਿਹੜੇ ਆ ਉਹ ਬਹੁਤ ਲੰਬੀ ਲੰਬੀ ਸਾਈਕਲਿੰਗ ਕਰਦੇ ਆ। ਮੇਰੀ ਜਿਹੜੀ ਸਭ ਤੋਂ ਲੰਬੀ ਸਾਈਕਲਿੰਗ ਆ, ਮੈਂ ਜਲੰਧਰ ਤੋਂ ਸੁਲਤਾਨਪੁਰ ਲੋਧੀ ਪੰਜ ਸੌ ਪੰਜਾਹ ਸਾਲਾਂ ਦੇ ਦੌਰਾਨ ਗਿਆ ਸੀ। ਹੁਣ ਮੇਰੇ ਕੁਝ ਐਸਪੀਰੇਸ਼ਨਸ ਹਨ, ਉਹ ਕਦੋਂ ਜਿਹੜੇ ਆ ਉਹ ਕਾਮਯਾਬ ਹੁੰਦੇ ਉਹ ਤਾਂ ਦੇਖਣ ਵਾਲੀ ਗੱਲ ਹੈ, ਪਰ ਹਾਂ ਕਾਫੀ ਪਲਾਨਸ ਹੈਗੇ ਨੇ।
ਕੁਝ ਪਲਾਨ ਦੱਸ ਦਿਓ।
ਇੱਕ ਤਾਂ ਮੇਰਾ ਪਲਾਨ ਇਹ ਹੈ ਕਿ ਮੈਂ ਸ਼ਹੀਦ ਆਜ਼ਮ ਭਗਤ ਸਿੰਘ ਦੀ ਜਿਹੜੀ ਜਿਹੜੀ ਉਹਨਾਂ ਦਾ ਨੇਟਿਵ ਵਿਲੇਜ ਆ, ਜਿਹੜਾ ਉਹਨਾਂ ਜੱਦੀ ਪਿੰਡ ਆ ਬੰਗੇ ਲਾਗੇ ਜਿਹੜਾ ਖਟਕੜ ਕਲਾਂ, ਆਪਣੇ ਖਟਕੜ ਕਲਾਂ ਤੋਂ ਲੈ ਕੇ ਉਹਨਾਂ ਦੀ ਸਮਾਧ ਜਿਹੜੀ ਆ ਹੁਸੈਨੀ ਵਾਲਾ ਤੱਕ, ਉੱਥੇ ਤੱਕ ਸਾਈਕਲਿੰਗ ਕਰਾਂ।
ਖਟਕੜ ਕਲਾਂ। ਹੂੰ
ਮੇਰਾ ਸਭ ਤੋਂ ਪਹਿਲਾ ਪਲਾਨ ਤਾਂ ਇਹੀ ਆ। ਫਿਰ ਮੈਨੂੰ ਇਹ ਵੀ ਲੱਗਦਾ ਕਿ ਮੇਰੇ ਮਨ ਦੇ ਐਸਪੀਰੇਸ਼ਨ ਹੈ ਕਿ ਮੈਂ ਪਹਿਲਾਂ ਇੱਥੋਂ ਚੰਡੀਗੜ੍ਹ ਤੋਂ ਕਸੌਲੀ ਤੇ ਫਿਰ ਚੰਡੀਗੜ੍ਹ ਤੋਂ ਸ਼ਿਮਲਾ, ਤੇ ਜੇ ਗਾਂਹ ਜਿੰਨਾ ਜਾ ਸਕਦੇ ਆ ਮਤਲਬ ਉਹਨਾਂ ਸਾਈਕਲਿੰਗ ਕਰਕੇ ਆਵਾਂ। ਮੇਰੇ ਦਿਲ ਦੀ ਇੱਛਾ ਆ, ਪਰਮਾਤਮਾ ਕਿੰਨਾ ਕੁ ਉਹਨੂੰ ਭਾਗ ਲਾਉਂਦਾ ਇਹ ਬਾਅਦ ਦੀ ਗੱਲ ਹੈ।
ਬਿਲਕੁਲ, ਜਿਹੜੇ ਸੋਚ ਰਹੇ ਨੇ ਕਿ ਹੁਣ ਸਾਨੂੰ ਵੀ ਸਾਈਕਲਿੰਗ ਸ਼ੁਰੂ ਕਰਨੀ ਚਾਹੀਦੀ ਹੈ, ਫਰੈਸ਼ਰ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਹਰ ਵਾਰ ਇਮਰਾਨ ਜੀ ਇੱਕੋ ਹੀ ਹੁੰਦਾ ਆ ਕਿ ਉਹ ਗੁਰਦਾਸ ਮਾਨ ਸਾਹਿਬ ਦਾ ਇੱਕ ਬਹੁਤ ਵਧੀਆ ਗਾਣਾ ਹੈ ਕਿ ਬਾਕੀ ਦੇ ਕੰਮ ਬਾਅਦ ਚੋਂ, ਪਹਿਲਾਂ ਸਿਹਤ ਜ਼ਰੂਰੀ ਹੈ। ਤਾਂ ਮੈਨੂੰ ਲੱਗਦਾ ਕਿ ਸਿਹਤ ਨੂੰ ਵਧੀਆ ਮੇਨਟੇਨ ਰੱਖਣ ਵਾਸਤੇ ਸਾਈਕਲਿੰਗ ਤੋਂ ਵੱਧ ਵਧੀਆ ਕੋਈ ਐਕਸਰਸਾਈਜ਼ ਨਹੀਂ ਹੈਗੀ। ਤਾਂ ਜਿਹੜੇ ਬੰਦੇ ਸੋਚ ਰਹੇ ਆ ਜਾਂ ਜਿਹੜੇ ਬੰਦੇ ਚਾਹੁੰਦੇ ਆ ਕਿ ਵਧੀਆ ਸਿਹਤ ਰੱਖਣ, ਮੈਨੂੰ ਲੱਗਦਾ ਕਿ ਉਹਨਾਂ ਨੂੰ ਐਜ਼ ਅ ਟਰਾਇਲ ਮੋਡ ਤੇ ਹੀ ਭਾਵੇਂ ਉਹ ਸਾਈਕਲਿੰਗ ਨੂੰ ਕਰਕੇ ਦੇਖਣ, ਇਹਦੇ ਮਿਰੈਕੂਲਸ ਇਫੈਕਟਸ ਜਿਹੜੇ ਆ, ਜਾਦੂਗਰੀ ਜਿਹੜੇ ਪ੍ਰਭਾਵ ਆ, ਉਹਨਾਂ ਨੂੰ ਨਜ਼ਰ ਆਉਣਗੇ ਤੇ ਸੁਭਾਵਕ ਆ ਕਿ ਇਹ ਨਰੋਆ ਤੇ ਰੰਗਲਾ ਪੰਜਾਬ ਜਿਹੜਾ ਆ ਅਸੀਂ ਉਹਨਾਂ ਸਿਰਜ ਸਕਾਂਗੇ।
ਸ਼ੁਕਰੀਆ ਬਹੁਤ ਬਹੁਤ ਤੁਹਾਡਾ।
ਬਹੁਤ ਬਹੁਤ ਧੰਨਵਾਦ ਇਮਰਾਨ ਜੀ, ਬਹੁਤ ਬਹੁਤ ਧੰਨਵਾਦ ਇਮਰਾਨ ਜੀ, thank you.